ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਜੀਰੀ ਵੱਢਣ ਦਾ ਸੀਜ਼ਨ ਚੱਲ ਰਿਹਾ ਹੈ ਮਾਰੋ ਮਾਰ, ਤੇ ਅਸੀਂ ਨਾ ਦੇਖੋ ਕੋਸ਼ਿਸ਼ ਕਰੀ ਹੈ ਵੀ ਮਸ਼ੀਨ ਦੇ ਪਿੱਛੇ ਨਾ SMS ਲੱਗਿਆ ਹੋਇਆ ਹੈਗਾ, ਉਹਦੇ ਨਾਲ ਜਿਹੜੀ ਇਹ ਮਸ਼ੀਨ ਪਰਾਲੀ ਨੂੰ ਖਿੰਡਾ ਦਿੰਦੀ ਹੈ ਤੇ ਇਹ ਪਰਾਲੀ ਨੂੰ ਖਿੰਡਾ ਕੇ ਸੁੱਟ ਦਿੰਦੀ ਹੈ। ਆਪਾਂ ਨੂੰ ਅੱਗ ਲਾਉਣ ਦੀ ਲੋੜ ਨਹੀਂ, ਆਪਾਂ ਐਸੇ ਤਰ੍ਹਾਂ ਹੀ ਕਣਕ ਬੀਜ ਸਕਦੇ ਹਾਂ। ਸੋ ਅਸੀਂ ਜਿਹੜੇ ਸਾਡੇ ਬਜ਼ੁਰਗ ਨੇ ਸਰਦਾਰ ਫਕੀਰ ਸਿੰਘ ਜੀ, ਉਹਨਾਂ ਨੇ ਮਤਲਬ ਪਿਛਲੇ ਕਾਫੀ ਸਮੇਂ ਤੋਂ 15-18 ਸਾਲ ਹੋ ਗਏ, ਅਸੀਂ ਕਦੇ ਖੇਤ ਦੇ ਵਿੱਚ ਅਸੀਂ ਅੱਗ ਬਹੁਤ ਘੱਟ ਲਾਉਂਦੇ ਹਾਂ, ਸਕਦੇ ਨਹੀਂ ਅਸੀਂ ਅੱਗ ਨਹੀਂ ਲਾਉਂਦੇ ਇਸ। ਆਓ ਹੁਣ ਤੁਹਾਡੀ ਡੈਡੀ ਹੋਣਾਂ ਨਾਲ ਗੱਲ ਕਰਾਉਂਦੇ ਹਾਂ।
ਕਦੇ ਵੀ ਅੱਗ ਨਹੀਂ ਲਾਈ, ਨਾ ਹੀ ਲਾਵਾਂਗੇ। ਚਾਹੇ ਨੁਕਸਾਨ ਤਾਂ ਸਾਡਾ ਹੈ ਹੀ ਹੈ, ਸਾਨੂੰ ਪ੍ਰੋਬਲਮ ਖੜ੍ਹੀ ਹੋ ਗਈ ਹੈ ਤੇ ਅਸੀਂ ਕਦੀ ਵੀ ਨਹੀਂ ਲਾਈ ਤੇ ਫਸਲ ਵੀ ਵੱਧ ਹੁੰਦੀ ਹੈ, ਕਿਉਂਕਿ ਇਹਦਾ ਜਿਹੜਾ ਫੂਸ ਦਾ ਰੇਹ ਪੈਂਦਾ ਹੈ, ਹੈ ਤਾਂ ਔਖਾ, ਪਰ ਅਸੀਂ ਇਹ ਬਿਲਕੁਲ ਕਈ ਸਾਲਾਂ ਤੋਂ ਅਸੀਂ ਇਸ ਤਰ੍ਹਾਂ ਹੀ ਬੀਜਦੇ ਹਾਂ ਸਿੱਧੀ, ਸਾਡੀ ਕਦੀ ਫਸਲ ਘੱਟ ਨਹੀਂ ਹੋਈ। ਕਣਕ ਹੀ ਬੀਜਾਂਗੇ ਤੇ ਕਣਕ ਬੀਜਦੇ ਹਾਂ, ਕਦੀ ਘੱਟ ਨਹੀਂ ਹੋਈ। ਡਰ ਤਾਂ ਪਹਿਲਾਂ ਪਹਿਲਾਂ ਜ਼ਰੂਰ ਲੱਗਦਾ ਵੀ ਇਹ ਕਿਵੇਂ ਹੋਊਗਾ, ਪਰ ਮਾਲਕ ਵਧੀਆ ਕੰਮ ਕਰਦਾ।
ਸੋ ਆਹ ਤੁਸੀਂ ਦੇਖ ਸਕਦੇ ਹੋ ਵੀ ਮਤਲਬ ਮਸ਼ੀਨ ਕਿਵੇਂ, ਜਿਹੜੀ ਜੀਰੀ ਵੈਸੇ ਐਤਕੀ ਬਹੁਤ ਵਧੀਆ ਖੜ੍ਹੀ ਹੈਗੀ ਤੇ ਸਾਰੇ ਆ ਬਾਪੂ ਹੁਣੀ ਗੱਲਾਂ ਬਾਤਾਂ ਕਰ ਰਹੇ ਨੇ, ਸਲਾਹ ਮਸ਼ਵਰਾ ਕਰ ਰਹੇ ਨੇ ਸਾਰੀਆਂ ਸੰਗਤਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਦਾ ਕਿਤੇ ਢੇਰ ਨਹੀਂ ਲੱਗਿਆ ਹੋਇਆ ਪਰਾਲੀ ਦਾ। ਤੇ ਇਹ ਮਤਲਬ SMS ਦਾ ਇਹ ਫਾਇਦਾ ਵੀ ਇਹ ਚੰਗੀ ਤਰ੍ਹਾਂ ਖਿਲਾਰ ਦਿੰਦੀ ਹੈ। ਤੇ ਖਿਲਾਰਨ ਤੋਂ ਬਾਅਦ ਜੇ ਬਾਈ ਚਾਂਸ ਅੱਗ ਲਾਉਣੀ ਪੈ ਜੇ ਤਾਂ ਇਕੱਲੇ ਫੂਸ ਫੂਸ ਨੂੰ ਅੱਗ ਵੀ ਲੱਗ ਜਾਂਦੀ ਹੈ, ਪਰ ਕੋਸ਼ਿਸ਼ ਕਰੋ ਵੀ ਨਾ ਲਾਇਆ ਕਰੋ ਅੱਗ, ਬਿਨਾਂ ਅੱਗ ਤੋਂ ਵੀ ਸਰ ਸਕਦਾ। ਥੋੜ੍ਹਾ ਜਿਹਾ ਆਪਾਂ ਮਿਹਨਤ ਕਰ ਲਈਏ, ਚਲੋ ਥੋੜ੍ਹਾ ਤੇਲ ਵੀ ਵੱਧ ਮੱਚ ਜਾਂਦਾ ਗਾ। ਤੇ ਵਧੀਆ ਤਰੀਕੇ ਨਾਲ ਆਪਾਂ ਮਤਲਬ ਕਿ ਹੈਪੀ ਸੀਡਰ ਨਾਲ, ਜੀਰੋ ਡਰਿਲ ਨਾਲ ਜਾਂ ਹੋਰ ਮਤਲਬ ਵਾਹਵਾ ਮਸ਼ੀਨਾਂ ਆਈਆਂ ਨੇ ਜਿਨ੍ਹਾਂ ਨਾਲ ਆਪਾਂ ਕਣਕ ਬੀਜ ਸਕਦੇ ਹਾਂ, ਤਾਂ ਅੱਗ ਲਾਉਣ ਦੀ ਲੋੜ ਨਹੀਂ। ਹੁਣ ਤਾਂ ਸੁਸਾਇਟੀਆਂ ਦੇ ਵਿੱਚ ਵੀ ਹੈਗੇ ਨੇ ਟਰੈਕਟਰ ਵੱਡੇ ਤੇ ਸੰਦ ਹੈਗੇ ਨੇ। ਕੋਸ਼ਿਸ਼ ਕਰੋ ਬਿਨਾਂ ਅੱਗ ਲਾਏ ਤੋਂ ਸਾਰਿਆ ਕਰੋ, ਕਿਉਂਕਿ ਜਦੋਂ ਕੋਈ ਵੀ ਆਪਾਂ ਅੱਗ ਲਾਉਂਦੇ ਹਾਂ, ਪਹਿਲਾਂ ਅੱਗ ਦਾ ਧੂੰਆਂ ਜਿਹੜਾ ਉਹ ਆਪਣੇ ਅੰਦਰ ਜਾਂਦਾ, ਆਪਣੇ ਪਰਿਵਾਰ ਦੇ ਅੰਦਰ ਜਾਂਦਾ, ਨੁਕਸਾਨ ਹੁੰਦਾ। ਚਲੋ ਆਪਾਂ ਕਹਿੰਦੇ ਹਾਂ ਵੀ ਕਿਸਾਨ ਨਹੀਂ ਕਰਦਾ, ਕਿਸਾਨ ਦਾ ਇੰਨਾ ਪੋਲੂਸ਼ਨ ਨਹੀਂ ਹੁੰਦਾ, 12 ਮਹੀਨੇ ਦੀ ਨਾ ਪੋਲੂਸ਼ਨ ਹੁੰਦਾ ਗਾ। ਚਲੋ ਆਪਾਂ ਕੀ ਲੈਣਾ ਯਾਰ, ਆਪਾਂ ਆਪਦੇ ਆਪ ਨੂੰ ਸੁਧਾਰੋ, ਆਪ ਨਾ ਅੱਗ ਲਾਓ, ਲਾਉਂਦਾ ਕੋਈ ਲਾਈ ਜਾਵੇ, ਜਿਹੜਾ ਲਾਊਗਾ ਭੁਗਤੂਗਾ। ਧੰਨਵਾਦ ਜੀ।